ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The Kaurs of nineteen eighty-four, uh, Kaurs of nineteen eighty-four, uh, ਮੈਨੂੰ ਅੱਜ ਵੀ ਯਾਦ ਹੈ, ਦੋ ਹਜ਼ਾਰ ਚੌਦਾਂ ਦੇ ਵਿੱਚ ਅ, ਇਹਦੀ ਸ਼ੁਰੂਆਤ ਹੋਈ। ਮੈਂ ਐਮਨੈਸਟੀ ਇੰਟਰਨੈਸ਼ਨਲ ਦੇ ਨਾਲ ਕੰਮ ਕਰ ਰਿਹਾ ਸੀ। ਐਮਨੈਸਟੀ ਇੰਟਰਨੈਸ਼ਨਲ ਇੱਕ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ। ਅਸੀਂ ਡੇਢ ਸੌ ਤੋਂ ਜ਼ਿਆਦਾ ਦੇਸ਼ਾਂ 'ਚ ਕੰਮ ਕਰਦੇ ਸੀ ਔਰ ਅ, ਦੋ ਹਜ਼ਾਰ ਚੌਦਾਂ ਦੇ ਵਿੱਚ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਨੂੰ ਤੀਹ ਸਾਲ ਹੋ ਗਏ ਸੀ ਔਰ ਸਾਡਾ ਐਮਨੈਸਟੀ ਦੇ ਅੰਦਰ ਇਹ ਸੋਚਣਾ ਸੀ ਕਿ ਤੀਹ ਸਾਲ ਹੋ ਗਏ ਨੇ, ਜਸਟਿਸ ਡਿਲੀਵਰ ਨਹੀਂ ਹੋਇਆ ਹੈ, ਅ, ਅਸੀਂ ਇਹਦੇ ਬਾਰੇ ਗੱਲ ਕਰਨੀ, ਜਿੰਨੇ ਕਲੋਜ਼ਡ ਕੇਸਿਸ ਨੇ ਉਹਨਾਂ ਨੂੰ ਫਿਰ ਖੁੱਲ- ਵਾਪਸ ਖੋਲੇ ਜਾਣ, ਰੀਇਨਵੈਸਟੀਗੇਸ਼ਨ ਹੋਏ। ਔਰ ਅ, ਜਦੋਂ ਦੋ ਹਜ਼ਾਰ ਚੌਦਾਂ ਚ ਮੈਂ ਸ਼ੁਰੂਆਤ ਕੀਤੀ ਸੀ, ਮਤਲਬ ਮੈਂ ਐਸਾ ਨਹੀਂ ਕਹੂੰਗਾ ਮੇਰਾ ਜਨਮ ਸਿੱਖ ਘਰ ਚ ਹੋਇਆ, ਸਾਨੂੰ ਸਾਰਿਆਂ ਨੂੰ ਪਤਾ ਉੱਨੀ ਸੌ ਚੁਰਾਸੀ ਚ ਕੀ ਹੋਇਆ। I remember I was a child, ਮੈਂ ਆਪਣੀ ਮਦਰ ਦੇ ਨਾਲ ਦਰਬਾਰ ਸਾਹਿਬ ਸੀ ਐਂਡ ਮੇਰੀ ਮਦਰ ਨੇ ਮੈਨੂੰ ਬੁਲੇਟ ਮਾਰਕਸ, ਤੁਸੀਂ ਅੱਜ ਵੀ ਜਾਓ ਕਿਸ ਥੋੜੀ ਥੋੜੀ ਜਗ੍ਹਾ ਤੇ ਤੁਹਾਨੂੰ they will show you, ਔਰ ਮੇਰੀ ਮਦਰ ਨੇ ਉਹ ਮੈਨੂੰ ਬੁਲੇਟ ਮਾਰਕਸ ਦਿਖਾਏ ਔਰ ਉਹਨਾਂ ਦੀ ਅੱਖਾਂ ਮੈਂ ਦੇਖ ਸਕਦਾ ਸੀ, ਉਹਨਾਂ ਦੀ ਅੱਖਾਂ ਨਮ ਸੀ and I was a young boy. I think ਉਹ ਕਾਫੀ ਗਹਿਰਾ ਅਸਰ ਕਰਦਾ ਤੁਹਾਡੇ ਤੇ ਕਿ ਕੀ ਹੋਇਆ, you want to know. ਔਰ ਉਸ ਤੋਂ ਬਾਅਦ ਵੀ ਅ, ਸਾਡੇ ਘਰ ਦੇ ਅੰਦਰ I think ਚੁਰਾਸੀ ਕਦੇ ਦੂਰ ਨਹੀਂ ਸੀ। ਉੱਨੀ ਸੌ ਚੁਰਾਸੀ ਦੀ ਹਮੇਸ਼ਾ ਗੱਲ ਹੁੰਦੀ ਰਹੀ, ਉੱਨੀ ਸੌ ਚੁਰਾਸੀ ਚ ਕੀ ਹੋਇਆ। ਤੇ ਜਦ ਮੈਂ ਕੰਮ ਕਰਨਾ ਸ਼ੁਰੂ ਕੀਤਾ, ਐਸਾ ਨਹੀਂ ਸੀ ਕਿ ਮੈਨੂੰ ਪਹਿਲੀ ਵਾਰੀ ਪਤਾ ਚੱਲ ਰਿਹਾ ਕਿ ਅ, ਉੱਨੀ ਸੌ ਚੁਰਾਸੀ ਚ ਸਿੱਖਾਂ ਨਾਲ ਕੀ ਹੋਇਆ ਹੈ, ਆਪਰੇਸ਼ਨ ਬਲੂ ਸਟਾਰ ਕੀ ਸੀ, ਇਹ ਸਾਰੀਆਂ ਗੱਲਾਂ ਦਾ ਪਤਾ ਸੀ, ਬਟ ਇੰਪੈਕਟ ਕਿੰਨਾ ਹੋਇਆ ਸੀ ਸ਼ਾਇਦ ਉਹਦੀ ਥੋੜੀ ਕਮੀ ਸੀ। ਉਹਦਾ ਇੱਕ ਕਾਰਨ ਇਹ ਵੀ ਆ ਕਿ ਅ, ਮੇਰੀ ਫੈਮਿਲੀ ਬਹੁਤ ਸਾਲਾਂ ਤੋਂ ਜੰਮੂ ਕਸ਼ਮੀਰ 'ਚ ਹੈ। ਉਹ ਪਹਿਲਾਂ ਪੰਜਾਬ 'ਚ ਸੀ, ਫਿਰ ਉੱਥੋਂ ਮਾਈਗ੍ਰੇਟ ਕਰਕੇ ਜੰਮੂ ਕਸ਼ਮੀਰ ਚਲੇ ਗਏ, ਮਗਰ ਇੱਕ ਜੁੜਾਵ ਜਿਹੜਾ ਆਪਣੀ ਧਰਤੀ ਨਾਲ ਹੁੰਦਾ ਸਾਰਿਆਂ ਨੂੰ ਹੁੰਦਾ ਹੀ ਆ। ਐਂਡ I think ਮੈਂ ਬਹੁਤ ਲੋਕਾਂ ਨੂੰ ਕਹਿ ਚੁੱਕਾ ਕਿ ਮੇਰੇ ਵਾਸਤੇ ਸ਼ਾਇਦ ਕਾਰਸ ਆਫ ਚੁਰਾਸੀ ਦਾ ਜਨਮ ਅ, ਦੋ ਹਜ਼ਾਰ ਚੌਦਾਂ ਤੋਂ ਕਾਫੀ ਪਹਿਲਾਂ ਹੋ ਗਿਆ ਸੀ, ਜਦੋਂ ਮੈਂ ਇਹਦੇ ਬਾਰੇ ਪੜ੍ਹ ਰਿਹਾ ਸੀ, ਕਿਤਾਬਾਂ ਪੜ੍ਹ ਰਿਹਾ ਸੀ, ਰਿਪੋਰਟਸ ਪੜ੍ਹ ਰਿਹਾ ਸੀ ਹੋਰ you know ਕਿ ਅ, ਸਿੱਖਾਂ ਨਾਲ ਕੀ ਹੋਇਆ ਉੱਨੀ ਸੌ ਚੁਰਾਸੀ ਵਿੱਚ, ਉਸ ਤੋਂ ਪਹਿਲਾਂ ਕੀ ਹੋਇਆ। ਅ, ਜਿੰਨੀਆਂ ਸਾਡੇ ਅਗਰ ਤੁਸੀਂ ਦੇਖੋਗੇ, ਅ, ਜਿੰਨਾ ਸਿੱਖ ਇਤਿਹਾਸ ਰਿਹਾ, ਜਿੰਨੀ ਸਿੱਖਾਂ ਨੇ ਲੜਾਈਆਂ ਲੜੀਆਂ ਨੇ ਔਰ ਅ, ਅ, ਜਿੰਨਾ ਸਿੱਖਾਂ ਤੇ ਜ਼ੁਲਮ ਹੋਇਆ, ਉਹ ਸਾ- ਉਹ ਸਾਰੀਆਂ ਗੱਲਾਂ ਦਾ I think ਕਾਫੀ ਦੇਰ ਤੋਂ I I was reading about it. ਔਰ ਮੈਂ ਇਹ ਵੀ ਇੱਕ- ਇੱਕ ਗੱਲ ਨੂੰ ਜ਼ਰੂਰ ਮੰਨਦਾ ਕਿ ਅ, ਅਜੇ ਵੀ we do not have sufficient record of the history. ਮਤਲਬ ਕਿ ਮੈਨੂੰ ਕਿਸੇ ਨੇ ਰੀਸੈਂਟਲੀ ਪੁੱਛਿਆ ਸੀਗਾ, ਤੁਹਾਨੂੰ ਲੱਗਦਾ ਕਿ ਅ, ਉੱਨੀ ਸੌ ਚੁਰਾਸੀ ਤੇ ਤੁਹਾਡੀ ਕਿਤਾਬ ਆ ਗਈ ਹੈ, ਚਾਲੀ ਸਾਲ ਹੋ ਗਏ ਨੇ, ਕਿ ਹੋਰ ਵੀ ਕਿਤਾਬਾਂ ਆਉਣੀ ਚਾਹੀਦੀਆਂ? ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਉੱਨੀ ਸੌ ਚੁਰਾਸੀ ਤੇ ਅਗਰ ਚਾਲੀ ਹਜ਼ਾਰ ਕਿਤਾਬਾਂ ਵੀ ਹੋਣਗੀਆਂ, ਸ਼ਾਇਦ ਉਹ ਵੀ ਘੱਟ ਨੇ।
ਕਿਉਂਕਿ ਅਸੀਂ ਸਾਰੇ ਕੋਈ ਨਾ ਕੋਈ ਪੱਖ ਜਿਹੜਾ ਛੱਡ ਸਕਦੇ ਹਾਂ, ਭੁੱਲ ਸਕਦੇ ਹਾਂ। ਔਰ ਉਸੀ ਤਰ੍ਹਾਂ when you look into Sikh history, ਮੈਨੂੰ ਉੱਥੇ ਵੀ ਲੱਗਦਾ ਕਿ ਅ, ਅਜੇ ਬਹੁਤ ਬਹੁਤ ਹੋਰ ਕੰਮ ਕਰਨ ਦੀ ਜ਼ਰੂਰਤ ਹੈ। We have we are not yet started, I believe. ਅਸੀਂ ਅਜੇ ਉੱਥੇ ਨਹੀਂ ਹਾਂ। ਕੌਰਸ ਆਫ ਉੱਨੀ ਸੌ ਚੁਰਾਸੀ ਸ਼ੁਰੂਆਤ ਹੋਈ ਦਿੱਲੀ ਤੋਂ। ਅ, ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਦਿੱਲੀ ਤਿਲਕ ਵਿਹਾਰ 'ਚ ਇੱਕ ਕਾਲੋਨੀ ਨੂੰ ਅਸੀਂ ਨਾਂ ਹੀ ਦੇ ਦਿੱਤਾ ਵਿਡੋਜ਼ ਕਾਲੋਨੀ, ਔਰ ਉਸ ਕਾਲੋਨੀ ਤੋਂ ਸ਼ੁਰੂਆਤ ਹੋਈ ਮੇਰੀ। ਮੈਂ ਪਹਿਲਾਂ ਜਦੋਂ ਉੱਥੇ ਇੰਟਰਵਿਊਜ਼ ਲੈਣ ਗਿਆ, ਲਗਾਤਾਰ ਜਾਂਦੇ ਸੀ, ਇੰਟਰਵਿਊ ਲੈਂਦੇ ਸੀ, ਹਰ ਘਰ ਦੀ ਕਹਾਣੀ ਇੱਕ ਜੈਸੀ ਸੀ। ਔਰ ਨਾ Kaurs of nineteen eighty-four is basically, it is about Sikh mothers, women, daughters, sisters, ਉਹਨਾਂ ਦੇ ਨਾਲ ਚੁਰਾਸੀ ਚ ਕੀ ਹੋਇਆ, ਇਹ ਸਾਰੀ ਕਹਾਣੀ। ਦੁਨੀਆ ਭਰ ਚ ਕਦੇ ਵੀ ਜੰਗ ਲੱਗਦੀ ਹੈ, ਅਹ ਸਭ ਤੋਂ ਪਹਿਲੀ ਕੈਜੁਅਲਟੀ ਹੁੰਦੀ ਹੈ ਔਰਤ, ਔਰ ਉਸ ਤੋਂ ਬਾਅਦ ਜਦੋਂ ਉਸ ਜੰਗ ਦਾ ਇਤਿਹਾਸ ਲਿਖਿਆ ਜਾਂਦਾ, ਉਸ ਇਤਿਹਾਸ ਚੋਂ ਔਰਤ ਗਾਇਬ ਹੋ ਜਾਂਦੀ ਹੈ। ਕੌਰਸ ਆਫ ਚੁਰਾਸੀ ਇੱਕ ਛੋਟਾ ਜਿਹਾ ਉਪਰਾਲਾ ਕਿ ਅਸੀਂ ਉਹਨਾਂ ਸਾਰੀ ਔਰਤਾਂ ਦੀ ਗੱਲ ਕਰ ਸਕੀਏ ਕਿ ਉਹਨਾਂ ਦੇ ਉਹਨਾਂ ਦੀ ਹੱਡ ਬੀਤੀ ਕੀ ਹੈ, ਉਹਨਾਂ ਨੇ ਕੀ ਹੰਢਾਇਆ ਉੱਨੀ ਸੌ ਚੁਰਾਸੀ ਦੇ ਵਿੱਚ। ਮੈਂ ਇੱਕ ਛੋਟੀ ਜਿਹੀ ਕਹਾਣੀ ਤੋਂ ਸ਼ੁਰੂਆਤ ਕਰਾਂਗਾ। ਮੈਂ ਲਗਾਤਾਰ ਜਾਂਦਾ ਸੀ ਤਿਲਕ ਵਿਹਾਰ ਔਰ ਮੈਂ ਹਰ ਕਿਸੇ ਦੇ ਨਾਲ ਗੱਲ ਕਰ ਰਿਹਾ ਸੀ। ਅ, ਬਹੁਤ ਲੋਕ ਐਸੇ ਸੀ ਜਿਹੜੇ ਅੱਗੋਂ ਆ ਕੇ ਗੱਲ ਕਰਦੇ ਸੀ, ਆਪਣੀ ਕਹਾਣੀ ਦੱਸਦੇ ਸੀ ਕਿ ਉੱਨੀ ਸੌ ਚੁਰਾਸੀ ਚ ਕੀ ਹੋਇਆ, ਕਿੱਦਾਂ ਉਹਨਾਂ ਨੂੰ ਉਹਨਾਂ ਦੇ ਉਹਨਾਂ ਦੇ ਬੰਦਿਆਂ ਨੂੰ ਉਹਨਾਂ ਦੇ ਘਰ ਤੋਂ ਬਾਹਰ ਘਸੀਟ ਕੇ ਲਿਆਇਆ ਗਿਆ, ਮਾਰਿਆ ਗਿਆ, ਪੈਟਰੋਲ ਛਿੜਕ ਕੇ ਮਾਰਿਆ ਗਿਆ, ਕਈਆਂ ਤੇ ਉਹਨਾਂ ਦੇ ਆਪਣੇ ਜਿਹੜੇ ਮੰਜੇ ਬਿਸਤਰੇ ਇਕੱਠੇ ਕਰਕੇ ਉਹਨਾਂ ਤੇ ਪਾ ਦਿੱਤੇ ਗਏ, ਉੱਪਰ ਤੇਲ ਪਾ ਦਿੱਤਾ ਗਿਆ, ਅੱਗ ਲਾ ਦਿੱਤੀ ਗਈ, ਕਈਆਂ ਨੂੰ ਡੰਡਿਆਂ ਨਾਲ ਮਾਰ ਦਿੱਤਾ ਗਿਆ, ਕਈਆਂ ਦੇ ਸਿਰਾਂ ਤੇ ਡੰਡੇ ਮਾਰੇ ਗਏ, ਬਹੁਤ ਕੁਝ ਹੋਇਆ। ਅ, ਜਦੋਂ ਮੈਂ ਲਗਾਤਾਰ ਜਾ ਰਿਹਾ ਸੀ, ਅ, ਇੱਕ ਇੱਕ ਅ, ਇੱਕ ਲੇਡੀ ਸੀ ਜਿਹੜੀ ਮੇਰੇ ਨਾਲ ਬਿਲਕੁਲ ਗੱਲ ਨਹੀਂ ਕਰਦੇ ਸੀ, ਬਿਲਕੁਲ ਗੱਲ ਨਹੀਂ ਕਰਦੇ ਸੀ। ਔਰ ਮੇਰਾ ਬੜੀ ਕੋਸ਼ਿਸ਼ ਸੀ ਕਿ ਇਹ ਮੇਰੇ ਨਾਲ ਗੱਲ ਕਰਨ, ਮੈਨੂੰ ਦੱਸਣ ਇਹ ਕਿਉਂ ਮੇਰੇ ਨਾਲ ਗੱਲ ਨਹੀਂ ਕਰ ਰਹੇ। ਸਭ ਕਰਦੇ ਨੇ, ਇਹ ਆਪਣੀ ਕਹਾਣੀ ਨਹੀਂ ਦੱਸ ਰਹੇ। ਇੱਕ ਦਿਨ ਮੈਂ ਵਾਪਸ ਗਿਆ, ਜਿਨ੍ਹਾਂ ਦੇ ਨਾਲ ਮਿਲਣਾ ਸੀ ਉਹ ਘਰੇ ਨਹੀਂ ਸੀਗੇ, ਬਹੁਤ ਬਾਰਿਸ਼ ਹੋ ਰਹੀ ਸੀ ਬਾਹਰ। ਇਹ ਆਪਣੇ ਦਰਵਾਜ਼ੇ ਤੇ ਖੜੇ ਸੀ, ਇਹਨਾਂ ਨੇ ਕਿਹਾ ਤੁਸੀਂ ਅੰਦਰ ਆ ਜਾਓ। ਔਰ ਇਹ ਅੱਠ ਦਸ ਮਹੀਨੇ ਦੇ ਵਿੱਚ ਪਹਿਲਾਂ ਵਾਰੀ ਹੋਇਆ, ਇਹਨਾਂ ਨੇ ਕਿਹਾ ਤੁਸੀਂ ਅੰਦਰ ਆ ਜਾਓ। ਮੈਂ ਜਦ ਅੰਦਰ ਗਿਆ ਤਾਂ ਮੈਂ ਇਹਨਾਂ ਨੂੰ ਪਹਿਲਾ ਸਵਾਲ ਇਹੀ ਕਿਹਾ ਕਿ ਤੁਸੀਂ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ? ਉਹਨਾਂ ਨੇ ਜਵਾਬ ਨਹੀਂ ਦਿੱਤਾ ਕਾਫੀ ਦੇਰ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਮੈਂ ਮੈਂ ਚੌਰਾਸੀ ਕੀ ਲੜਕੀ ਹੂੰ। ਇਹ ਉਹਨਾਂ ਦੇ ਵਰਬੈਟਮ ਵਰਡ ਸੀਗੇ। ਔਰ ਮੈਂ ਵੀ ਸਿਰਫ ਬਾਈ ਇਅਰਸ ਓਲਡ ਸੀ, ਬਾਈ ਸਾਲਾਂ ਦਾ ਸੀ, ਕਾਲਜ ਤੋਂ ਮਸਾਂ ਮਸਾਂ ਗ੍ਰੈਜੂਏਟ ਬੱਚਾ ਨਿਕਲਿਆ ਸੀ ਔਰ ਇੰਨੀ ਕੋਈ ਸਮਝ ਨਹੀਂ ਸੀ। ਸਿੱਖ ਇਤਿਹਾਸ ਬਾਰੇ ਪੜ੍ਹ ਰਿਹਾ ਸੀ, ਉੱਨੀ ਸੌ ਚੁਰਾਸੀ ਦੇ ਬਾਰੇ ਪੜ੍ਹ ਰਿਹਾ ਸੀ, ਬਟ ਇੰਨੀ ਸਮਝ ਨਹੀਂ ਸੀ ਕਿ ਉਹ ਮੈਨੂੰ ਕੀ ਕਨਵੇ ਕਰਨ ਦੀ ਕੋਸ਼ਿਸ਼ ਕਰ ਰਹੇ। ਔਰ I think it took me five to ten minutes to understand ਕਿ ਉਹ ਕੀ ਕਹਿ ਰਹੇ ਨੇ।
ਉਹਨਾਂ ਦਾ ਉੱਨੀ ਸੌ ਚੁਰਾਸੀ ਦੇ ਵਿੱਚ ਗੈਂਗ ਰੇਪ ਹੋਇਆ ਸੀ ਔਰ ਜਦੋਂ ਉਹਨਾਂ ਨੂੰ ਘਸੀਟ ਕੇ ਲੈ ਕੇ ਜਾ ਰਿਹਾ ਸੀ ਮੌਬ, ਉਹਨਾਂ ਦੀ ਮਦਰ ਉੱਥੇ ਖੜੀ ਸੀ। ਉਹਨਾਂ ਨੇ ਆਪਣੀ ਮਦਰ ਨੂੰ ਕਿਹਾ, "ਮੰਮੀ, ਮੈਨੂੰ ਛੱਡ ਕੇ ਨਾ ਜਾ।" ਇਮੇਜਿਨ ਕਰੋ ਉਸ ਮਾਂ ਦਾ ਦੁੱਖ ਜਿਹਨੂੰ ਆਪਣੀ ਬੇਟੀ ਉਹਦੇ ਸਾਹਮਣੇ ਘਸੀਟ ਕੇ ਲੈ ਕੇ ਜਾ ਰਿਹਾ ਮੌਬ। ਔਰ ਇਹ ਸਿਰਫ ਦਿੱਲੀ ਦੀ ਇੱਕ ਕੁੜੀ ਦੀ ਕਹਾਣੀ ਨਹੀਂ। ਅਸੀਂ ਬਹੁਤ ਸਾਲਾਂ ਤੱਕ ਇਹਦੇ ਬਾਰੇ ਗੱਲ ਨਹੀਂ ਕੀਤੀ। ਸੈਕਸ਼ੂਅਲ ਵਾਇਲੈਂਸ ਤੇ ਕੋਈ ਕੇਸ ਜ਼ਿਆਦਾ ਰਿਪੋਰਟ ਨਹੀਂ ਹੋਏ, ਮਗਰ ਐਸੇ ਬਹੁਤ ਕੇਸ ਸਨ। ਅਸੀਂ ਇਹਦੇ ਬਾਰੇ ਗੱਲ ਨਹੀਂ ਕੀਤੀ ਕਿ ਇਹਨਾਂ ਔਰਤਾਂ ਨੇ ਚਾਲੀ ਸਾਲ ਕਿੱਦਾਂ ਹੰਢਾਏ, ਇਹਨਾਂ ਦੇ ਨਾਲ ਕੀ ਹੋਇਆ। ਇੱਕ ਤਰਫ ਦਿੱਲੀ ਦੇ ਵਿੱਚ ਵੀਵੀਆਈਪੀਜ਼ ਆ ਰਹੇ ਸਨ ਕਿ ਭਾਰਤ ਦੇ ਪ੍ਰਧਾਨ ਮੰਤਰੀ ਦਾ ਅੰਤਿਮ ਯਾਤਰਾ ਲਈ ਦਿੱਲੀ ਤੋਂ ਪੂਰੇ ਦਿੱਲੀ ਵਿੱਚ ਵੀਵੀਆਈਪੀ ਆ ਰਹੇ ਨੇ, ਦੁਨੀਆ ਭਰ ਤੋਂ ਵੀਆਈਪੀ ਆ ਰਹੇ ਨੇ, ਔਰ ਇੱਕ ਤਰਫ ਦਿੱਲੀ ਦੀ ਸੜਕਾਂ ਦੇ ਉੱਪਰ ਸਿੱਖ ਔਰਤਾਂ ਆਪਣੀ ਪ੍ਰੋਟੈਕਸ਼ਨ ਦੇ ਲਈ ਇੱਕ ਥਾਂ ਤੋਂ ਦੂਸਰੀ ਥਾਂ ਭੱਜ ਰਹੀਆਂ, ਉਹਨਾਂ ਨੂੰ ਕੋਈ ਪ੍ਰੋਟੈਕਸ਼ਨ ਨਹੀਂ ਦਿੱਤੀ ਗਈ। ਦਰਸ਼ਨ ਕੌਰ ਦੀ ਅਗਰ ਗੱਲ ਕਰਾਂ, ਦਰਸ਼ਨ ਕੌਰ ਕਹਿੰਦੀ ਨੇ ਕਿ ਉਹ ਉਹਨਾਂ ਨੇ ਆਪਣੇ ਬ੍ਰਦਰ ਦੇ ਘਰੇ ਜਾਣਾ ਸੀ, ਉਹਨਾਂ ਦੇ ਬ੍ਰਦਰ ਦੇ ਘਰੇ ਫੰਕਸ਼ਨ ਸੀਗਾ ਔਰ ਉਹ ਕਹਿੰਦੇ, ਮੈਂ ਸਵੇਰੇ ਸਵੇਰੇ ਆਪਣਾ ਸਾਰਾ ਕੰਮ ਮੁਕਾ ਕੇ ਕਿ ਹੁਣ ਤੇ ਮੈਂ ਜਾਣਾ ਇੱਥੋਂ ਆਪਣੇ ਬ੍ਰਦਰ ਦੇ ਘਰੇ, ਪੂਰੀ ਤਿਆਰੀ ਕਰ ਲਈ। ਕਹਿੰਦੇ ਮੈਂ ਬਾਹਰ ਨਿਕਲੀ ਦੋ ਮਿੰਟ ਤੇ ਮੈਂ ਦੇਖਿਆ ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ, ਔਰ ਮੈਂ ਇੱਕਦਮ ਅੰਦਰ ਜਦ ਵਾਪਸ ਆ ਰਹੀ ਸੀ, ਕਹਿੰਦੇ ਮੇਰੇ ਚੱਪਲ ਟੁੱਟ ਗਈ, ਮੈਂ ਦੌੜਦੀ ਵਾਪਸ ਆਈ। ਮੈਂ ਆਪਣੀ ਮਦਰ ਇਨ ਲਾ ਨੂੰ ਕਿਹਾ, ਬਾਹਰ ਦੇਖੋ ਕੀ ਹੋ ਗਿਆ। ਜਦੋਂ ਉਹਨਾਂ ਦੇ ਮਦਰ ਇਨ ਲਾ ਬਾਹਰ ਆਏ, ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਇੱਕ ਬੇਟਾ ਜਿਹੜਾ ਹੈ ਉਹ ਬਾਹਰ ਬਾਜ਼ਾਰ ਗਿਆ ਦਾ ਸਮਾਨ ਲੈਣ, ਔਰ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਹੀ ਪੜੋਸੀ, ਜਿਹੜੇ ਆਪਣੇ ਪੜੋਸੀ ਨੇ, ਉਹੀ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਕਿ ਮਾਰੋ ये मारो सिखों को, ये सांप के बच्चे हैं, इन्होंने हमारी माँ को मारा है। ਔਰ ਇਹ ਨੈਰੇਟਿਵ ਪੂਰੇ ਦਿੱਲੀ ਦੇ ਵਿੱਚ ਸੀ। ਔਰ ਬਹੁਤੀ ਵਾਰੀ ਤੁਸੀਂ ਇਹ ਵੀ ਸੁਣਦੇ ਹੋ ਕਿ ਜਦੋਂ ਕਮਿਊਨਲ ਵਾਇਲੈਂਸ ਹੁੰਦਾ ਹੈ, ਇਹ ਅਚਾਨਕ ਹੋ ਜਾਂਦਾ ਹੈ। ਤੁਸੀਂ ਸਾਰੇ ਯੰਗ ਬੱਚੇ, ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ ਚਾਹੂੰਗਾ ਕਿ ਕਮਿਊਨਲ ਵਾਇਲੈਂਸ ਕਦੇ ਵੀ ਸਪੌਂਟੇਨੀਅਸ ਨਹੀਂ ਹੁੰਦਾ, ਇੱਕਦਮ ਵਾਇਲੈਂਸ ਨਹੀਂ ਹੁੰਦੀ। ਵਾਇਲੈਂਸ ਦਾ ਪ੍ਰੋਪਰ ਪੈਟਰਨ ਸੀਗਾ ਦਿੱਲੀ ਦੇ ਵਿੱਚ। ਇਹ ਸਿੱਖਾਂ ਦੇ ਖਿਲਾਫ ਪ੍ਰੋਪਰ ਪੈਟਰਨ ਦੇ ਨਾਲ ਵਾਇਲੈਂਸ ਹੋਇਆ, ਸਿੱਖੀ ਸਿੱਖਾਂ ਦੇ ਘਰਾਂ ਤੇ ਅਟੈਕ ਹੋਇਆ, ਉਹਨਾਂ ਦੇ ਜਾਨ ਮਾਲ ਦਾ ਨੁਕਸਾਨ ਹੋਇਆ ਔਰ ਇਹ ਇੱਕਦਮ ਨਹੀਂ ਹੋਇਆ। ਇਹ ਕੋਈ ਰਿਐਕਸ਼ਨਰੀ ਵਾਇਲੈਂਸ ਨਹੀਂ ਸੀ, ਇਹ ਪ੍ਰੋਪਰ ਪਲਾਨਡ ਆਰਕੈਸਟ੍ਰੇਟਡ ਵਾਇਲੈਂਸ ਸੀ। ਤੁਸੀਂ ਬਾਰ-ਬਾਰ ਸੁਣੋਗੇ ਕਿ ਇਹ ਰਿਐਕਸ਼ਨਰੀ ਇਹਨੂੰ ਨਾਂ ਦਿੱਤਾ ਜਾਂਦਾ ਬਹੁਤ ਵਾਰੀ। It's not a reactionary violence, it's a planned orchestrated violence. ਜਿੰਨੀ ਮਾਤਰਾ ਦੇ ਵਿੱਚ ਟਾਇਰ, ਪੈਟਰੋਲ, ਲੱਕੜ ਔਰ ਸਰਕਾਰੀ ਬੱਸਾਂ ਦਾ ਇਸਤੇਮਾਲ ਕੀਤਾ ਗਿਆ ਮਾਰਨ ਲਈ, ਦਰਸ਼ਨ ਜਦੋਂ ਆਪਣੇ ਘਰੋਂ ਬਾਹਰ ਆਏ ਤੇ ਉਹਨਾਂ ਦੀ ਮਦਰ ਇਨ ਲਾਅ ਨੇ ਉਹਨਾਂ ਦੇ ਮੂੰਹ ਤੇ ਮਿੱਟੀ ਲਗਾਤੀ ਤੇ ਉਹ ਘਰ ਦੇ ਬਾਹਰ ਜਿੰਨੀਆਂ ਘਰ ਦੀਆਂ ਜਨਾਨੀਆਂ ਸਨ, ਸਾਰੀਆਂ ਘਰ ਤੋਂ ਬਾਹਰ ਬੈਠ ਗਈਆਂ। ਉਹਨਾਂ ਨੇ ਆਪਣੇ ਹਸਬੈਂਡ ਨੂੰ ਅੰਦਰ ਬੰਦ ਕਰਤਾ। ਮੌਬ ਆਇਆ, ਇਹ ਪਹਿਲੀ ਵਾਰ ਮੌਬ ਆਇਆ। ਮੌਬ ਨੇ ਕਿਹਾ ਕਿ ਨਹੀਂ, ਹਮ ਤੋ ਆਪਕੋ ਬਚਾਨੇ ਆਏ ਹੈਂ, ਤੇ ਤੁਮ ਬਤਾ ਦੋ ਕਿ ਉਹਨਾਂ ਨੇ ਪੁੱਛਿਆ ਉਹਦੇ ਹਸਬੈਂਡ ਦੇ ਬਾਰੇ ਕਿ ਉਹ ਕਿੱਥੇ ਆ। ਦਰਸ਼ਨ ਤੇ ਉਹਦੀ ਮਦਰ ਇਨ ਲਾਅ ਨੇ ਰਿਫਿਊਜ਼ ਕਰਤਾ ਦੱਸਣ ਲਈ। ਉਸ ਤੋਂ ਬਾਅਦ ਮੌਬ ਚਲਾ ਗਿਆ। ਉਹ ਫਿਰ ਵੱਡੀ ਗਿਣਤੀ 'ਚ ਵਾਪਸ ਆਇਆ। ਉਹਨਾਂ ਦੇ ਘਰ ਦਾ ਦਰਵਾਜ਼ਾ ਤੋੜਿਆ ਗਿਆ। ਦਰਸ਼ਨ ਦੇ ਹਸਬੈਂਡ ਕਿਚਨ ਦੇ ਅੰਦਰ ਸੀ, ਉਹਨਾਂ ਨੂੰ ਉੱਥੋਂ ਉਹਨਾਂ ਦੇ ਵਾਲਾਂ ਤੋਂ ਫੜ ਕੇ ਬਾਹਰ ਲਿਆਏ। ਬਾਹਰ ਲਿਆ ਕੇ ਜਿਹੜੀ ਅੰਦਰ ਰਜਾਈ ਪਈ ਸੀ, ਰਜਾਈ ਚੱਕ ਕੇ ਉਹਨਾਂ ਦੇ ਉੱਪਰ ਪਾਤੀ, ਉੱਤੇ ਉੱਪਰ ਤੇਲ ਪਾ ਕੇ ਉਹਨਾਂ ਦੇ ਸਾਹਮਣੇ ਜਲਾ ਦਿੱਤਾ। ਔਰ ਉਸੀ ਦੌਰਾਨ ਦਰਸ਼ਨ ਦਾ ਚਾਰ ਸਾਲ ਦਾ ਜਿਹੜਾ ਬੇਟਾ ਹੈ, ਉਹ ਦਰਸ਼ਨ ਤੋਂ ਖੋਹ ਲੈਂਦੇ ਨੇ। ਉਹਦੇ ਇੱਕ ਬੇਟੇ ਨੂੰ ਉੱਥੇ ਸਟੀਲ ਦੀ ਰੋਡ ਨਾਲ ਲੱਗ ਜਾਂਦੀ ਹੈ, ਇੱਕ ਬੇਟਾ ਮਿਸਿੰਗ ਹੋ ਜਾਂਦਾ ਹੈ। ਔਰ ਜਦੋਂ ਦਰਸ਼ਨ ਦੇ ਬ੍ਰਦਰ ਇਨ ਲਾਅ ਵਾਪਸ ਆਉਂਦੇ ਨੇ ਘਰੇ, ਬਾਜ਼ਾਰ ਤੋਂ ਆ ਰਹੇ ਸੀ, ਉਹਨਾਂ ਨੂੰ ਵੀ ਫੜ ਕੇ ਉਹਨਾਂ ਦਾ ਪੇਟ ਇਸ ਤਰ੍ਹਾਂ ਕੱਟ ਦਿੱਤਾ ਜਾਂਦਾ ਕਿ ਉਹ ਦਰਸ਼ਨ ਕਹਿੰਦੇ ਨੇ ਕਿ ਸਾਨੂੰ ਸਾਫ਼ ਦਿਖ ਰਿਹਾ ਸੀ ਕਿ ਸਾਹਮਣੇ ਕੀ ਆ ਉਹਨਾਂ ਦੇ ਪੇਟ ਦੇ ਵਿੱਚ। ਔਰ ਫਿਰ ਇਹਨਾਂ ਸਾਰੀ ਔਰਤਾਂ ਨੂੰ ਉੱਥੋਂ ਇਕੱਠਾ ਕਰਕੇ ਤ੍ਰਿਲੋਕਪੁਰੀ ਦੇ ਵਿੱਚ ਇੱਕ ਪਾਰਕ ਸੀ, ਉਸ ਪਾਰਕ 'ਚ ਬਿਠਾ ਦਿੱਤਾ ਗਿਆ ਔਰ ਬੈਕ ਟੂ ਬੈਕ ਲੇਡੀਜ਼ ਦੇ ਰੇਪ ਹੋਏ ਉੱਥੇ। ਔਰ ਦਰਸ਼ਨ ਕਹਿੰਦੇ ਨੇ ਕਿ ਕੁਝ ਘੰਟਿਆਂ ਦੇ ਅੰਦਰ ਤ੍ਰਿਲੋਕਪੁਰੀ ਪੂਰਾ ਸ਼ਮਸ਼ਾਨ ਘਾਟ ਬਣ ਗਿਆ ਸੀ। ਹਰ ਤਰਫ ਸਮੈਲ ਸੀ, ਅੱਗ ਲੱਗੀ ਦੀ ਸੀ, ਬਟ ਕੋਈ ਪ੍ਰੋਟੈਕਸ਼ਨ ਨਹੀਂ ਸੀ। ਨਾਓ ਇਸ ਦੇ ਉੱਪਰ ਸਭ ਤੋਂ ਵੱਡਾ ਸਵਾਲ ਉੱਠਦਾ ਹੈ ਕਿ ਦੇਸ਼ ਦੀ ਰਾਜਧਾਨੀ ਦੇ ਅੰਦਰ ਹਜ਼ਾਰਾਂ ਸਿੱਖਾਂ ਦੇ ਕਤਲ ਹੋ ਗਏ, where was police? Why was army not called on time? ਜਿਹੜੇ ਇੰਸਟੀਟਿਊਸ਼ਨਸ ਤੁਹਾਨੂੰ ਪ੍ਰੋਟੈਕਟ ਕਰਨ ਲਈ ਬਣੇ ਨੇ, ਇਹ ਇੰਸਟੀਟਿਊਸ਼ਨ ਕਿੱਥੇ ਗਏ ਸਨ? ਔਰ ਫਿਰ ਜੇ ਆਪਾਂ ਇਹਨੂੰ ਕਹਿ ਦਈਏ ਕਿ ਰਿਐਕਸ਼ਨਰੀ ਵਾਇਲੈਂਸ ਹੈ, ਕਿਸ ਤਰ੍ਹਾਂ ਹੋ ਸਕਦਾ ਜਦੋਂ ਸਾਰੇ ਇੰਸਟੀਟਿਊਸ਼ਨਸ ਜਿਹੜੇ ਤੁਹਾਨੂੰ ਪ੍ਰੋਟੈਕਟ ਕਰਨ ਲਈ ਬਣੇ, ਉਹ ਸਾਰੇ ਫੇਲ ਹੋ ਗਏ? ਔਰ ਹੁੰਦਾ ਕੀ ਆ, ਉਸ ਤੋਂ ਪਹਿਲਾਂ ਸਾਨੂੰ ਪਤਾ ਪੰਜਾਬ 'ਚ ਛੇ ਜੂਨ ਨੂੰ ਕੀ ਹੋਇਆ। I think ਉਹ ਕੋਈ ਵੀ ਸਿੱਖ ਨਾ ਭੁੱਲ ਸਕਦਾ, ਨਾ ਉਸ ਗੱਲ ਨੂੰ ਮਾਫ ਕਰ ਸਕਦਾ ਜੋ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਹੋਇਆ ਜਾਂ ਉਸ ਤੋਂ ਬਾਅਦ ਜਿਹੜਾ ਸਿੱਖ ਬੱਚਿਆਂ ਨਾਲ ਪੰਜਾਬ 'ਚ ਹੋਇਆ, ਉਹਨੂੰ I don't think ਕੋਈ ਜਾਂ ਕਦੇ ਕੋਈ ਭੁੱਲੇਗਾ ਜਾਂ ਕਦੇ ਕੋਈ ਮਾਫ ਕਰੇਗਾ। ਸੋ ਕੌਰਸ ਆਫ ਚੁਰਾਸੀ ਬੇਸਿਕਲੀ ਇੱਕ ਅਟੈਂਪਟ ਹੈ ਕੁਝ ਐਸੀ ਕਹਾਣੀਆਂ ਜਿਹੜੀਆਂ ਦੱਬੀਆਂ ਸਨ ਕਾਫੀ ਸਾਲਾਂ ਤੋਂ, ਉਹਨਾਂ ਔਰਤਾਂ ਦੀ ਕਹਾਣੀ, ਉਹਨਾਂ ਦੀ ਜ਼ੁਬਾਨੀ। ਕਿਤਾਬ ਦੇ ਵਿੱਚ ਇਹੀ ਕੋਸ਼ਿਸ਼ ਕੀਤੀ ਗਈ ਹੈ। ਤੁਹਾਨੂੰ ਪੂਰੀ ਕਿਤਾਬ ਦੇ ਵਿੱਚ, ਇਹ ਕਾਪੀ ਮੈਂ ਯੂਨੀਵਰਸਿਟੀ ਨੂੰ ਡੋਨੇਟ ਕਰਕੇ ਜਾਊਂਗਾ, ਤੁਸੀਂ ਆਪਣੀ ਲਾਇਬ੍ਰੇਰੀ ਤੋਂ ਲੈ ਸਕਦੇ ਹੋ, ਪੜ੍ਹ ਸਕਦੇ ਹੋ ਇਸ ਕਾਪੀ ਨੂੰ।
ਕਿਤਾਬ 'ਚ ਇਹੀ ਕੋਸ਼ਿਸ਼ ਕੀਤੀ ਗਈ ਹੈ ਕਿ ਮੇਰਾ ਕੋਈ ਓਪੀਨੀਅਨ ਨਹੀਂ ਹੈ ਕਿਤਾਬ ਦੇ ਅੰਦਰ, ਔਰ ਉਹਦਾ ਕਾਰਨ ਇਹ ਸੀ ਕਿ ਮੈਂ ਓਰਲ ਹਿਸਟੋਰੀਅਨ ਹਾਂ। ਮੈਂ ਜਿਹੜੀ ਗੱਲ ਸੁਣਦਾ ਹਾਂ, ਉਸੀ ਨੂੰ ਲਿਖਦਾ ਹਾਂ, ਔਰ ਓਰਲ ਹਿਸਟੋਰੀਅਨ ਦਾ ਕੰਮ ਹੁੰਦਾ ਤੁਸੀਂ ਵੈਰੀਫਾਈ ਕਰਕੇ ਲਿਖ ਲੋਗੇ। ਕਾਫੀ ਲੋਕ ਤੁਹਾਨੂੰ ਬੋਲਣਗੇ, ਓਰਲ ਹਿਸਟਰੀ ਤੇ ਬੜੇ ਸਵਾਲ ਵੀ ਚੱਕੇ ਜਾਂਦੇ ਨੇ। ਓਰਲ ਹਿਸਟਰੀ 'ਚ ਸਭ ਤੋਂ ਪਹਿਲਾ ਸਵਾਲ ਇਹ ਆਉਂਦਾ ਕਿ ਨਹੀਂ, ਲੋਕਾਂ ਦੀ ਮੈਮਰੀ ਕਲਰ ਹੋ ਜਾਂਦੀ ਹੈ, ਲੋਕੀ ਲੋਕੀ ਕਈ ਵਾਰੀ ਭੁੱਲ ਜਾਂਦੇ ਨੇ ਗੱਲ ਨੂੰ। ਬਟ ਮੇਰਾ ਆਨਸਰ ਉਹਨਾਂ ਸਾਰੀਆਂ ਗੱਲਾਂ ਲਈ ਇਹੀ ਹੈ ਕਿ ਸ਼ਾਇਦ ਮੈਂ ਇਹ ਭੁੱਲ ਸਕਦਾ ਜਾਂ ਸਰਵਾਈਵਰ ਇਹ ਭੁੱਲ ਸਕਦਾ ਕਿ ਉਹਨੇ ਕਾਲੇ ਰੰਗ ਦਾ ਸੂਟ ਪਾਇਆ ਸੀ ਜਾਂ ਨੀਲੇ ਰੰਗ ਦਾ, ਉਹਦੇ ਘਰ ਦੇ ਕਿੰਨੇ ਬੰਦੇ ਮਰੇ ਨੇ ਉਹ ਨਹੀਂ ਉਹ ਭੁੱਲ ਸਕਦਾ, ਉਹਦੇ ਘਰ ਦਾ ਬੰਦਾ ਕਿਸ ਤਰ੍ਹਾਂ ਮਰਿਆ ਉਹ ਵੀ ਉਹ ਨਹੀਂ ਭੁੱਲ ਸਕਦਾ। ਉਸ ਤੋਂ ਬਾਅਦ ਦਿੱਲੀ ਦੇ ਅੰਦਰ ਜਦੋਂ ਇਹ ਤਿੰਨ ਦਿਨ ਤੱਕ ਕਤਲੇਆਮ ਚੱਲਦਾ ਰਿਹਾ ਖੁੱਲ੍ਹੇਆਮ, ਉਸ ਤੋਂ ਬਾਅਦ ਵੈਸੇ ਤਾਂ ਆਈ ਆਈ ਸੇ ਇਟ, ਇਹ ਤਿੰਨ ਦਿਨ ਦੀ ਗੱਲ ਨਹੀਂ ਸੀ, ਇਹ ਤਿੰਨ ਦਿਨ ਤੋਂ ਕਾਫੀ ਜ਼ਿਆਦਾ ਅਰਸੇ ਤੱਕ ਚੱਲਦਾ ਰਿਹਾ, ਪਰ ਉਸ ਤੋਂ ਜ਼ਿਆਦਾ ਮੁਸ਼ਕਿਲ ਸੀ ਜਿਹੜੇ ਅਗਲੇ ਸਾਲ ਸਨ। ਇਹਨਾਂ ਵਿੱਚੋਂ ਬਹੁਤ ਲੋਕ ਐਸੇ ਸਨ ਜਿਹੜੇ ਉੱਨੀ ਸੌ ਸੰਤਾਲੀ ਦੇ ਉਜਾੜਾ ਦੇਖ ਕੇ ਆਏ ਸੀ। ਕਈਆਂ ਦੀ ਦਾਦੀਆਂ ਨੇ, ਨਾਨੀਆਂ ਨੇ ਉਹਨਾਂ ਨੂੰ ਬਚਪਨ ਤੋਂ ਕਹਾਣੀਆਂ ਸੁਣਾਈਆਂ ਸਨ, ਮੈਂ ਵੀ ਸੁਣੀਆਂ ਨੇ ਕਿ ਉੱਨੀ ਸੌ ਸੰਤਾਲੀ 'ਚ ਸਾਡੇ ਨਾਲ ਕੀ ਹੋਇਆ, ਅਸੀਂ ਜਦੋਂ ਉੱਥੋਂ ਮਾਰ ਕਾਟ ਹੋਈ, ਕਿੱਦਾਂ ਇਸ ਤਰਫ ਆਏ, ਕੀ ਸਾਰੀਆਂ ਹੱਡ ਬੀਤੀ ਸਾਰੀ ਨਾਨੀਆਂ ਦਾਦੀਆਂ I think ਸਭ ਨੂੰ ਸੁਣਾਉਂਦੀਆਂ ਨੇ ਘਰੇ। ਔਰ ਬਹੁਤ ਔਰਤਾਂ ਇਹਦੇ 'ਚ ਇਹ ਕਹਿੰਦੀਆਂ ਰਹੀਆਂ ਕਿ ਸਾਨੂੰ ਐਸਾ ਲੱਗ ਰਿਹਾ ਸੀ ਕਿ ਉੱਨੀ ਸੌ ਚੁਰਾਸੀ ਸਾਡਾ ਸੰਤਾਲੀ ਹੈ। ਲਕਸ਼ਮੀ ਕੌਰ ਜੀ ਨੇ ਇੱਕ ਮੇਰੇ ਤੋਂ ਸਵਾਲ ਪੁੱਛਿਆ ਜਦੋਂ ਮੈਂ ਪਹਿਲੀ ਵਾਰੀ ਗਿਆ, ਉਹਨਾਂ ਨੇ ਕਿਹਾ ਕਿ ਕੀ ਅਸੀਂ ਭਾਰਤ ਦੇ ਨਾਗਰਿਕ ਨਹੀਂ ਹਾਂ? ਜੇ ਅਸੀਂ ਭਾਰਤ ਦੇ ਨਾਗਰਿਕ ਹਾਂ ਤੇ ਫਿਰ ਸਾਨੂੰ ਇੰਨੇ ਦਿਨਾਂ ਲਈ ਅਬੈਂਡਨ ਕਿਉਂ ਕਰਤਾ ਗਿਆ? ਫਿਰ ਦਿੱਲੀ ਦੇ ਵਿੱਚ ਆਪਣੇ ਹੀ, ਔਰ ਬੜੇ ਲੋਕੀ ਮੈਨੂੰ ਪੁੱਛਦੇ ਨੇ ਕਿ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਸੰਤਾਲੀ ਤੇ ਚੁਰਾਸੀ ਸੇਮ ਸੀ? ਪਹਿਲੇ ਤੁਸੀਂ ਤੁਹਾਨੂੰ ਆਪਣਾ ਘਰ ਛੱਡਣਾ ਪਿਆ, ਤੁਹਾਡੇ ਘਰਾਂ ਨੂੰ ਅੱਗ ਲਾ ਦਿੱਤੀ ਗਈ, ਤੁਹਾਡੇ ਬੰਦੇ ਮਾਰੇ ਗਏ, ਉਸ ਤੋਂ ਬਾਅਦ ਤੁਸੀਂ ਕੈਂਪਾਂ ਦੇ ਵਿੱਚ ਆ ਗਏ, ਕਈ ਮਹੀਨਿਆਂ ਤੱਕ ਤੁਸੀਂ ਕੈਂਪਾਂ ਦੇ ਵਿੱਚ ਰਹੇ। ਫਿਰ ਕਈਆਂ ਨੂੰ ਕੁਆਟਰ ਅਲਾਟਮੈਂਟ ਹੋਇਆ ਜਿੱਥੇ ਬੇਸਿਕ ਫੈਸਿਲਿਟੀ ਵੀ ਅਵੇਲੇਬਲ ਨਹੀਂ ਸੀ। ਔਰ ਉਸ ਉਸ ਤੋਂ ਵੱਡੀ, ਸਭ ਤੋਂ ਵੱਡੀ ਗੱਲ, ਅਸੀਂ ਕਦੇ ਇਹ ਗੱਲ ਨਹੀਂ ਕੀਤੀ ਕਿ ਸਕੂਲ ਡ੍ਰੌਪ ਆਊਟ ਰੇਟ ਕਿੰਨਾ ਸੀ, ਕਿ ਉੱਨੀ ਸੌ ਚੁਰਾਸੀ ਤੋਂ ਪਹਿਲੇ ਕਿਹੜਾ ਬੱਚਾ ਕਿਹੜੇ ਸਕੂਲ ਜਾ ਰਿਹਾ ਸੀ, ਕੀ ਵਾਪਸ ਨਵੰਬਰ ਚੁਰਾਸੀ ਤੋਂ ਬਾਅਦ ਕਿਹੜਾ ਕਿਹੜਾ ਬੱਚਾ ਉਸੀ ਸਕੂਲ ਵਾਪਸ ਗਿਆ ਹੈ, ਨਹੀਂ ਗਿਆ, ਜਾਂ ਕਿੰਨੇ ਸਿੱਖ ਬੱਚੇ ਮੈਂਟਲ ਹੈਲਥ ਇਸ਼ੂ ਦਾ ਸ਼ਿਕਾਰ ਹੋ ਗਏ। ਇਸ ਕਹਾਣੀ ਦੇ ਵਿੱਚ, ਕਿਤਾਬ ਦੇ ਵਿੱਚ ਮੈਂ ਕਾਫੀ ਲੋਕਾਂ ਨਾਲ, ਉਹਨਾਂ ਨਾਲ ਵੀ ਮਿਲਿਆ ਜਿਨ੍ਹਾਂ ਨੇ ਦੱਸਿਆ ਕਿ ਮੈਂ ਸਕੂਲ ਜਾਣਾ ਛੱਡਤਾ ਸੀ। ਮੈਂ ਸਕੂਲ ਜਾਣਾ ਇਸ ਕਰਕੇ ਛੱਡਤਾ ਸੀ ਕਿਉਂਕਿ ਸਕੂਲ ਦੇ ਅੰਦਰ ਜਿਹੜੇ ਬਾਕੀ ਲੋਕ, ਬੱਚੇ ਸਨ, ਟੀਚਰ ਸਨ, ਸਾਨੂੰ ਚਿੜਾਉਂਦੇ ਸੀਗੇ, ਕਹਿੰਦੇ ਸੀਗੇ ਸੀਖ ਕਬਾਬ ਆ ਗਏ।
ਜਾਂ ਇਹ ਵਿਡੋ ਕਾਲੋਨੀ ਤੋਂ ਆਉਂਦੇ ਨੇ, ਇਹਨਾਂ ਦੇ ਫਾਦਰ ਨਹੀਂ ਨੇ। ਉਹ ਕਹਿੰਦੇ ਉਹਨਾਂ ਗੱਲਾਂ ਦਾ ਇੰਨਾ ਇੰਪੈਕਟ ਹੋ ਗਿਆ ਕਿ ਆਪਾਂ ਸਕੂਲ ਜਾਣਾ ਛੱਡਤਾ, ਵਿਚ is understandable ਕਿ ਕੋਈ ਮੈਂਟਲ ਹੈਲਥ ਸਪੋਰਟ ਨਹੀਂ ਹੈ। ਮੈਂ ਕਾਫੀ ਸਾਲਾਂ ਬਾਅਦ ਦਿੱਲੀ ਕਿਸੇ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਸਰ, ਹੁਣ ਜਦੋਂ ਆਪਾਂ ਰੈਪਰੇਸ਼ਨ ਦੀ ਗੱਲ ਕਰ ਰਹੇ ਹਾਂ, ਕਿਉਂਕਿ ਹਰ ਵਾਰੀ ਨਾ ਤੁਸੀਂ ਇੱਕ ਹੋਰ ਟਰਮ ਸੁਣੋਗੇ, ਕਹਿੰਦੇ ਨੇ compensation. I think you are young people, you should stand against that term ਕਿ ਕੰਪਨਸੇਸ਼ਨ ਬੜਾ ਗਲਤ ਸ਼ਬਦ ਹੈ। ਕੀ ਆਪਾਂ ਦਰਸ਼ਨ ਕੌਰ ਨੂੰ ਕੀ ਗਰੰਟੀ ਹੈ ਕਿ ਦਰਸ਼ਨ ਕੌਰ, ਜਿਹਦੇ ਘਰ ਦੇ ਬਾਰਾਂ ਬੰਦੇ ਮਾਰੇ ਗਏ, ਅਗਰ ਉਹ ਨਹੀਂ ਹੋਇਆ ਹੁੰਦਾ, ਹੋ ਸਕਦਾ ਦਰਸ਼ਨ ਕੌਰ ਅੱਜ ਭਾਰਤ ਦੀ ਰਾਸ਼ਟਰਪਤੀ ਹੁੰਦੀ। ਉਹਦੀ ਓਪਰਚੁਨਿਟੀ ਅਸੀਂ ਉਹਨੂੰ ਕਿੱਦਾਂ ਵਾਪਸ ਦਿਆਂਗੇ? ਉਹਦਾ ਜਿਹੜਾ ਟਾਈਮ ਲੈ ਲਿਆ, ਉਹਨੂੰ ਕਿੱਦਾਂ ਵਾਪਸ ਦਿਆਂਗੇ? ਕੀ ਕੰਪਨਸੇਸ਼ਨ ਦਾ ਅਮਾਉਂਟ ਉਹ ਉਹ ਸਫਾਈਸ ਕਰ ਸਕਦਾ ਹੈ? I don't think so. ਅਸੀਂ ਰੈਪਰੇਸ਼ਨ ਦੇ ਬਾਰੇ ਨਹੀਂ ਸੋਚਿਆ, ਅਸੀਂ ਕਦੇ ਰੈਪਰੇਸ਼ਨ ਦੀ ਗੱਲ ਨਹੀਂ ਕੀਤੀ। ਅਸੀਂ ਇਹ ਨਹੀਂ ਸੋਚਿਆ ਕਿ ਇਹਨਾਂ ਦੀ ਜ਼ਿੰਦਗੀ, ਜੋ ਦਰਸ਼ਨ ਕੌਰ ਦੀ ਜ਼ਿੰਦਗੀ ਚਾਲੀ ਸਾਲ ਪਹਿਲੇ ਸੀ, ਉਹਨੂੰ ਉਸ ਲੈਵਲ ਤੇ ਕਿਸ ਤਰ੍ਹਾਂ ਲਿਆ ਸਕਦੇ ਹਾਂ। ਚਾਲੀ ਸਾਲਾਂ 'ਚ ਬਹੁਤ ਲੋਕਾਂ ਦਾ ਬਹੁਤ ਕੁਝ ਬਦਲ ਗਿਆ। ਇਸ ਦੇਸ਼ 'ਚ ਚਾਲੀ ਸਾਲ ਪਹਿਲੇ ਸ਼ਾਇਦ ਕੋਈ ਅਗਰ ਪੈਟਰੋਲ ਪੰਪ ਤੇ ਕੰਮ ਕਰਦਾ ਸੀ, ਉਹ ਦੇਸ਼ ਦਾ ਸਭ ਤੋਂ ਅਮੀਰ ਆਦਮੀ ਬਣ ਗਿਆ, ਬਟ ਦਰਸ਼ਨ ਕੌਰ ਉੱਥੇ ਦੀ ਉੱਥੇ ਹੀ ਹੈ। ਉਹਦਾ ਕਾਰਨ ਕੀ ਹੈ ਕਿ ਅਸੀਂ ਉਹਦੀ ਓਪਰਚੁਨਿਟੀ ਉੱਥੋਂ ਲੈ ਲਈ। ਔਰ ਉੱਨੀ ਸੌ ਚੁਰਾਸੀ ਨੂੰ ਮੈਂ ਇਹ ਵੀ ਮੰਨਦਾ, ਉੱਨੀ ਸੌ ਚੁਰਾਸੀ ਨੂੰ ਇਹ ਇਹ ਸਿਰਫ ਦਿੱਲੀ ਤੇ ਇੱਕ ਅਟੈਕ ਨਹੀਂ ਸੀ, ਭਾਰਤ ਦੇ ਬਾਕੀ ਸ਼ਹਿਰਾਂ ਵਿੱਚ ਵੀ ਸਿੱਖਾਂ ਨਾਲ ਬਹੁਤ ਕੁਝ ਹੋਇਆ। ਬੋਕਾਰੋ, ਝਾਰਖੰਡ, ਕਾਨਪੁਰ, ਕਲਕੱਤੇ ਦੇ ਵਿੱਚ ਵਾਇਲੈਂਸ ਹੋਈ। ਸਿਰਫ ਹੈਦਰਾਬਾਦ ਦੇ ਅੰਦਰ ਉਹਨਾਂ ਦੇ ਸੀਐਮ ਨੇ ਇੱਕ ਗੱਲ ਕਹੀ ਸੀ ਔਰ ਕਿ "Not a single Sikh should be harmed here", ਜਿੱਥੇ ਪੁਲਿਸ ਐਕਟਿਵ ਸੀ। ਬਾਕੀ ਪੂਰੇ ਹਿੰਦੁਸਤਾਨ 'ਚ ਬੜੀ ਜਗ੍ਹਾਵਾਂ ਤੇ ਅਸੀਂ ਦੇਖਿਆ ਕਿ ਇੱਕ ਪੈਟਰਨ ਨਾਲ ਵਾਇਲੈਂਸ ਹੋਇਆ, ਉਹ ਸੇਮ ਪੈਟਰਨ ਕੰਟੀਨਿਊ ਕੀਤਾ। ਔਰ ਉਸ ਤੋਂ ਬਾਅਦ ਜਦੋਂ ਇਨਕੁਆਇਰੀ ਦੀਆਂ ਕਮੇਟੀਆਂ ਬੈਠੀਆਂ ਬੈਕ ਟੂ ਬੈਕ, ਅਸੀਂ ਸਾਰਿਆਂ ਨੇ ਦੇਖਿਆ ਉਹਨਾਂ ਕਮੇਟੀਆਂ ਨੇ ਕੀ ਕੀਤਾ। ਬੜੀ ਵਾਰੀ ਇਹ ਵੀ ਗੱਲ ਕਹਿ ਦਿੰਦੇ ਨੇ ਕਿ ਨਹੀਂ ਜੀ, ਮਨਮੋਹਨ ਸਿੰਘ ਜੀ ਨੇ ਤਾਂ ਮਾਫੀ ਮੰਗ ਲਈ ਥੀ, ਪਰ ਉਹ ਮਾਫੀ ਨਹੀਂ ਸੀ। ਕੀ ਕਦੇ ਇਸ ਤਰ੍ਹਾਂ ਕਿਹਾ ਗਿਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਅੱਜ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਲਈ ਮਾਫੀ ਮੰਗਣਗੇ? ਨਹੀਂ। ਰਾਜ ਸਭਾ ਦੇ ਵਿੱਚ ਇੱਕ ਡਿਬੇਟ ਹੋ ਰਹੀ ਹੈ ਨਾਨਾਵਟੀ ਕਮਿਸ਼ਨ ਦੀ ਰਿਪੋਰਟ ਨੂੰ ਲੈ ਕੇ, ਉਹਦੇ ਅਜ਼ਰਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਆ ਕੇ ਅਗਰ ਕੋਈ ਗੱਲ ਕਰ ਦਿੰਦੇ ਨੇ, ਉਹ ਆਫੀਸ਼ੀਅਲ ਮਾਫੀ ਨਹੀਂ ਹੈ। That is not an apology. ਔਰ ਇਹਦੇ ਬਾਰੇ ਬੋਲਣਾ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਅਗਰ ਉੱਨੀ ਸੌ ਚੁਰਾਸੀ ਨਾ ਹੋਇਆ ਹੁੰਦਾ ਜਾਂ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਬਾਅਦ ਇਨਸਾਫ ਹੋਇਆ ਹੁੰਦਾ, ਉਸ ਤੋਂ ਬਾਅਦ ਜਿਹੜੇ ਭਾਰਤ ਦੇ ਵਿੱਚ ਕਤਲੇਆਮ ਹੋਏ ਹੁੰਦੇ ਨੇ, ਸ਼ਾਇਦ ਉਹ ਨਾ ਹੁੰਦੇ। ਇੱਕ ਇੰਪਿਊਨਿਟੀ ਦਾ ਪੈਟਰਨ ਬਣ ਗਿਆ ਕਿ ਅਗਰ ਚੁਰਾਸੀ ਚ ਹੋ ਸਕਦਾ ਤੇ ਬਾਅਦ ਚ ਵੀ ਹੋ ਸਕਦਾ। ਤੇ ਆਪਾਂ ਆ ਜਾ ਕੇ ਗੱਲ ਕਿਹਦੇ ਉੱਪਰ ਕਰ ਦਿੰਦੇ ਹਾਂ? ਕੰਪਨਸੇਸ਼ਨ ਦੇ। ਆਰਚ ਬਿਸ਼ਪ ਡੈਸਮੰਡ ਟੂਟੂ ਨੇ, ਤੁਸੀਂ ਪੜ੍ਹਿਓ ਕਦੇ ਉਹਨਾਂ ਦੇ ਬਾਰੇ ਜਾ ਕੇ, ਉਹਨਾਂ ਨੇ ਗੱਲ ਕਹੀ ਸੀ ਕਿ ਅਗਰ ਕੋਈ ਵੀ ਸੁਸਾਇਟੀ ਜਿਹੜੀ ਕਿਸੇ ਵਾਇਲੈਂਸ, ਕਿਸੇ ਕਨਫਲਿਕਟ ਤੋਂ ਨਿਕਲਦੀ ਹੈ, ਉਹਨੂੰ ਅਗਰ ਹੀਲ ਹੋਣਾ ਹੁੰਦਾ, ਉਹ ਬਾਹਰ ਦਾ ਬੰਦਾ ਨਹੀਂ ਦੱਸ ਸਕਦਾ।
ਉਹ ਡਿਸੀਜਨ ਉਹ ਸੁਸਾਇਟੀ ਕਰਦੀ ਹੈ ਕਿ ਉਹਨੇ ਹੀਲ ਕਿੱਦਾਂ ਹੋਣਾ, ਵੇ ਫਾਰਵਰਡ ਕੀ ਹੈ। ਤੇ I, I will not take much time because I don't know what is the time limit, ਕਿ ਮੇਰੇ ਕੋਲ ਟਾਈਮ ਹੈ ਜਾਂ ਨਹੀਂ ਹੈ। ਹੋ ਗਿਆ? All right. So uh, I, I want to keep the house open for two three minutes. ਅਗਰ ਤੁਹਾਡੇ ਕਿਸੇ ਦਾ ਕੋਈ ਸਵਾਲ ਹੈ, ਅ, ਬਾਕੀ ਕਿਤਾਬ ਮੈਂ ਤੁਹਾਨੂੰ ਕਹਿ ਦਿੱਤਾ, ਕਾਪੀ ਇੱਥੇ ਰਹੇਗੀ। ਅ, ਮੇਰੀ ਤਰਫੋਂ ਕੋਸ਼ਿਸ਼ ਸਿਰਫ ਇਹ ਸੀ ਕੌਰਸ ਆਫ ਨਾਈਨਟੀਨ ਏਟੀ ਫੋਰ ਦੀ ਅ, ਕਿ ਉਹਨਾਂ ਸਾਰੀ ਸਿੱਖ ਔਰਤਾਂ ਬਾਰੇ ਲਿਖਿਆ ਜਾਏ ਅ, ਜਿਨ੍ਹਾਂ ਜਿਹੜੇ ਕਿ ਪੰਜਾਬ 'ਚ ਐਕਟਿਵ ਰਹੇ ਜਾਂ ਜਿਹੜੇ ਦਿੱਲੀ ਵਿੱਚ ਲੜਦੇ ਰਹੇ। ਔਰ ਅੱਜ ਵੀ ਅਗਰ ਉੱਨੀ ਸੌ ਚੁਰਾਸੀ ਦੀ ਗੱਲ ਹੋ ਰਹੀ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਇਹਦੇ ਲਈ ਸ਼ਾਇਦ ਹਰ ਵਾਰ ਕਿਸੇ ਵਕੀਲ ਨੂੰ ਸ਼ਾਬਾਸ਼ੀ ਮਿਲ ਜਾਏਗੀ ਜਾਂ ਕਿਸੇ ਐਨ ਜੀ ਓ ਨੂੰ ਸ਼ਾਬਾਸ਼ੀ ਮਿਲ ਜਾਏਗੀ, ਪਰ ਮੈਨੂੰ ਲੱਗਦਾ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੀ ਅਗਰ ਅੱਜ ਵੀ ਗੱਲ ਹੋ ਰਹੀ ਹੈ, ਉਹਦੀ ਸ਼ਾਬਾਸ਼ੀ ਸਿਰਫ ਮਿਲਣੀ ਚਾਹੀਦੀ ਉਹਨਾਂ ਔਰਤਾਂ ਨੂੰ ਜਿਹੜੀ ਪਿਛਲੇ ਚਾਲੀ ਸਾਲ ਤੋਂ ਲੜ। ਅਸੀਂ ਸਾਰੇ ਅਗਰ ਕੋਈ ਕੰਮ ਕਰ ਰਹੇ ਹਾਂ, ਅਸੀਂ ਸਾਰੇ ਮੀਡੀਅਮ ਹਾਂ, ਅਸੀਂ ਸਭ ਮੀਡੀਅਮ ਹਾਂ, ਮਗਰ ਅਗਰ ਉਹ ਲੋਕ ਚਾਲੀ ਸਾਲ ਤੋਂ ਨਾ ਲੜ ਰਹੇ ਹੁੰਦੇ, ਅਸੀਂ ਸ਼ਾਇਦ ਕੁਝ ਵੀ ਨਹੀਂ ਲਿਖ ਸਕਦੇ ਸੀ। ਉਸੇ ਤਰ੍ਹਾਂ ਇੱਕ ਕਹਾਣੀ ਹੋਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਨਿਰਪ੍ਰੀਤ ਕੌਰ ਦੀ, ਜਿਹੜੇ ਦਿੱਲੀ ਯੂਨੀਵਰਸਿਟੀ ਦੀ ਸਟੂਡੈਂਟ ਸੀਗੀ, ਉਸ ਤੋਂ ਬਾਅਦ ਪੰਜਾਬ ਆ ਕੇ ਮੂਵਮੈਂਟ ਦੇ ਵਿੱਚ ਐਕਟਿਵ ਹੋ ਗਏ। ਔਰ ਮੈਂ ਨਿਰਪ੍ਰੀਤ ਨੂੰ ਇੱਕ ਵਾਰੀ ਇੱਕ ਗੱਲ ਪੁੱਛੀ ਸੀ, ਮੈਂ ਕਿਹਾ, ਨਿਰਪ੍ਰੀਤ, ਕਿਸ ਤਰ੍ਹਾਂ ਹੋਇਆ ਕਿ ਦਿੱਲੀ ਯੂਨੀਵਰਸਿਟੀ ਦੀ ਇੱਕ ਸਟੂਡੈਂਟ ਇੱਥੇ ਆ ਜਾਂਦੀ ਹੈ? ਔਰ ਉਹਦੇ ਉਹਦਾ ਡਿਸਕੋਰਸ ਦੇ ਵਿੱਚ ਮੈਂ ਇੱਕ ਐਗਜ਼ਾਮਪਲ ਸ਼ੇਅਰ ਕਰਨਾ ਚਾਹੂੰਗੀ। ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਗੁੱਸਾ ਸੀ, ਗੁੱਸਾ ਇਸ ਕਰਕੇ ਸੀ ਕਿ ਕਿ ਮੇਰੇ ਫਾਦਰ ਨੂੰ ਮੇਰੇ ਸਾਹਮਣੇ ਮਾਰਿਆ ਗਿਆ, ਜਲਾਇਆ ਗਿਆ, ਉਸ ਤੋਂ ਬਾਅਦ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਉਹਨਾਂ ਨੂੰ ਇਲੈਕਸ਼ਨ ਲਈ ਟਿਕਟਾਂ ਮਿਲ ਗਈਆਂ। ਕਹਿੰਦੀ ਮੇਰੇ ਜਸਟਿਸ ਤੋਂ ਵਿਸ਼ਵਾਸ ਉੱਠ ਗਿਆ। ਔਰ ਫਿਰ ਆਪਾਂ ਇੱਕ ਸਵਾਲ ਬਾਰ-ਬਾਰ ਮੈਂ ਹਰ ਜਗ੍ਹਾ ਕਿਹਾ, ਬੁੱਕ 'ਚ ਇੱਕ ਇੱਕ ਸਿਰਫ ਇੱਕ ਛੋਟਾ ਜਿਹਾ ਤਿੰਨ ਲਾਈਨ ਦਾ ਸ਼ਾਇਦ ਮੈਂ ਆਪਣਾ ਓਪੀਨੀਅਨ ਪਾਇਆ, ਔਰ ਉਹ ਓਪੀਨੀਅਨ ਇਹ ਸੀਗਾ ਕਿ ਦੁਨੀਆ ਭਰ ਦੇ ਵਿੱਚ ਆਪਾਂ ਇਹ ਦੇਖਿਆ ਕਿ ਜਦੋਂ ਕੋਈ ਯੰਗ ਬੱਚਾ ਜਾਂ ਕੋਈ ਇੰਟੈਲੈਕਚੁਅਲ ਖੜਾ ਹੋ ਕੇ ਅਗਰ ਆਪਣੀ ਆਵਾਜ਼ ਚੱਕਣ ਦੀ ਕੋਸ਼ਿਸ਼ ਕਰਦਾ ਹੈ, ਸਟੇਟ ਦਾ ਸਭ ਤੋਂ ਪਹਿਲਾ ਰਿਸਪੌਂਸ ਹੁੰਦਾ ਹੈ ਕ੍ਰੈਕਡਾਊਨ, ਕਿ ਇਸ ਨੂੰ ਖਤਮ ਕਰ ਦਿਓ, ਇਸ ਆਵਾਜ਼ ਨੂੰ ਖਤਮ ਕਰ ਦਿਓ। ਪਰ ਸਟੇਟ ਕਦੇ ਵੀ ਇਹ ਨਹੀਂ ਸੋਚਦੀ ਕਿ ਜਦੋਂ ਤੁਸੀਂ ਇੱਕ ਆਵਾਜ਼ ਨੂੰ ਖਤਮ ਕਰਦੇ ਹੋ, ਦਸ ਆਵਾਜ਼ਾਂ ਹੋਰ ਉੱਠਦੀਆਂ ਨੇ। ਸਟੇਟ ਦਾ ਰਿਸਪੌਂਸ ਕਦੇ ਵੀ ਮੈਚੁਰ ਨਹੀਂ ਹੁੰਦਾ, ਔਰ ਮੈਚੁਰ ਰਿਸਪੌਂਸ ਇਹ ਕਹਿੰਦਾ ਕਿ ਅਸੀਂ ਇਹ ਸਾਡੇ ਆਪਣੇ ਬੱਚੇ ਨੇ, ਅਸੀਂ ਇਹਨਾਂ ਦੇ ਨਾਲ ਗੱਲ ਕਰਾਂਗੇ। ਸਟੇਟ ਦਾ ਰਿਸਪੌਂਸ ਕਦੇ ਨਹੀਂ ਆਉਂਦਾ।